ਲਓ ਇਸ ਸਮੇਂ ਦੁੱਗਿਆਂ ਵਾਲਾ, ਆਹ ਦੁੱਗਿਆਂ ਵਾਲਾ, ਇਹ ਆ ਗਿੱਲ ਪਰਿਵਾਰ ਦਾ, ਇਹ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਆ ਖੇਡਦਾ, ਖੇਡਦਾ ਦਲੇਰੀ ਫੁੱਲ ਨਾਲ।
ਐਕਸ਼ਨ ਖੁਸ਼ੀ ਦੇ ਤੇ ਹੁੱਲੇ ਹੁਲਾਰੇ ਲੋਕਾਂ ਦੇ। ਫਰਿਆਦ ਜਿੰਨੇ ਜੱਫੇ ਲਾਵੇਗਾ ਅਲਾਂਟੇ ਟਰਾਂਸਪੋਰਟ ਦੇ ਲੱਕੀ ਵੱਲੋਂ, ਓਨੇ 200-200 ਡਾਲਰ ਦਿੱਤੇ ਜਾਣ।
ਘਰ ਦੇ ਵਿੱਚ ਪੁੱਤ ਫਰਿਆਦ ਪੈਦਾ, ਧੱਕੇ ਨਾਲ ਗਰੀਬੀ ਨੂੰ ਘਰੋਂ ਕੱਢਦਾ, ਮਲੂਕ ਹੋਇਆ ਫਿਰ ਸ਼ਹਿਜ਼ਾਦ ਪੈਦਾ, ਮਾਂ ਪਿਓ ਨੂੰ ਮਾਣ ਹੋਇਆ ਪੁੱਤਰਾਂ ਤੇ, ਆਹ ਸਮਾਂ ਹੀ ਕਰਦਾ ਕਾਲਾ ਇਹੋ ਜਿਹੇ ਪਹਿਲਵਾਨ ਪੈਦਾ, ਸਮਾਂ ਹੀ ਕਰਦਾ ਕਾਲਾ ਇਹੋ ਜਿਹੇ ਪਹਿਲਵਾਨ ਪੈਦਾ। ਆਹ ਸਮਾਂ ਹੀ ਬਲਵਾਨ ਹੈ, ਖੇਡ ਕਬੱਡੀ ਮਹਾਨ ਹੈ, ਆਹ ਸ਼ਾਦੀ ਤੂਫਾਨ ਹੈ, ਆਹ ਖੁਸ਼ੀ ਦੁਨੀਆ ਦਾ ਮਾਣ, ਮੈਦਾਨ ਦੇ ਵਿੱਚ ਬੱਲੇ ਬੱਲੇ, ਅਗਲੇ ਪਾਸੇ ਮੁੰਡਾ ਹਵਾ ਹਵਾਈ, ਆਹ ਕਬੱਡੀ, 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 ਕਬੱਡੀ ਹੈ।
ਹਾਂ।
ਖੁਸ਼ੀ ਦੇ ਜੱਫੇ ਲਈ 100 ਡਾਲਰ ਸ਼ੀਰਾ ਮੱਲਾ।
ਕੋਈ ਖੁਸ਼ੀ ਦਾ
ਜੱਗੀ ਬਿਲਾਸਪੁਰ। ਖੁਸ਼ੀ ਦੇ ਜੱਫੇ ਲਈ 100 ਡਾਲਰ ਦੇ ਨਾਲ ਸੱਜਣ। ਅਗਲੀ ਕਬੱਡੀ ਦੇ ਨਾਲ ਫਿਰ ਚੱਲੀਏ ਮੈਦਾਨ ਦੇ ਵਿੱਚ।
ਫਿਰ ਟੱਕਰਨ ਦੀ ਪਿਆਲਾ ਕਿਹਨੂੰ ਲਪੇਟਾ, ਬੱਲੇ ਬੱਲੇ ਹੋ ਗਈ। ਹੱਥ ਧਨੌਲੇ ਦੇ ਜਗਤਾਰ ਦੇ ਵਾਂਗ ਪਹਿਲੀ ਕਬੱਡੀ ਦੇ ਉੱਪਰ ਲੱਗਦਾ ਜੱਫਾ। ਖੁਸ਼ੀ ਦੇ ਜੇ ਤਿੰਨ ਜੱਫੇ ਲੱਗਣਗੇ, 300 ਡਾਲਰ ਅਮਨ ਕਾਲੇ ਕੇ ਅਲਾਂਟੇ ਟਰਾਂਸਪੋਰਟ ਵੱਲੋਂ ਇਹ 300 ਡਾਲਰ ਖੁਸ਼ੀ ਦੇ ਮੈਨੀ ਜੀ ਹੋਣਾਂ ਵੱਲੋਂ, ਮੈਨੀ ਥਿੰਦ ਜੀ ਹੋਣਾਂ ਵੱਲੋਂ ਦਿੱਤੇ ਜਾਣਗੇ। ਸੁੱਖੇ ਹੋਣਾਂ ਦਾ ਧੰਨਵਾਦ। ਲਓ ਕਬੱਡੀ ਪਾਉਣ ਦੇ ਵਾਸਤੇ ਛੋਟਾ ਨਾਥ ਅੰਮ੍ਰਿਤ।
ਲਓ, ਅੰਮ੍ਰਿਤ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਆ ਕਾਲੇ ਸੰਘਿਆਂ ਵਾਲਾ ਸਨੀ ਕੋਸ਼ਿਸ਼ ਕਰਦਾ ਪਰ ਪੁਆਇੰਟ ਅੰਮ੍ਰਿਤ ਨਾਥ ਸੀਹੋਂ ਦੋਦ ਵਾਲਾ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆ ਚਿੱਤਪਾਲ ਚਿੱਟੀ ਵਾਲਾ ਇਸ ਸਮੇਂ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਆ ਹੁਣ ਵੇਖਾਂਗੇ, ਆ ਖੁਸ਼ੀ ਕਰਾਊ ਬੱਲੇ ਬੱਲੇ ਜਾਂ ਫਿਰ ਜੱਗਾ, ਆ ਸ਼ਾਕਾ ਜਾਂ ਮੋਹਿਤ ਡੀਂਗ। ਲਓ ਸਮੇਂ ਦੀ ਬਾਤਾਂ ਹੋਣਗੀਆਂ। ਕਬੱਡੀ, ਕਬੱਡੀ, ਕਬੱਡੀ ਕਰਦਾ ਕੇਵਲ ਵਧਿਆ ਹੋਇਆ। 30 ਸੈਕਿੰਡ ਦੀ ਸਮੇਂ ਦੀ ਆ ਕੀ ਬੱਲੇ ਬੱਲੇ ਹੋਵੇਗੀ।
ਫਰਿਆਦ ਸ਼ਕਰਪੁਰੀਆ ਜਿਹਨੇ ਜੱਫੇ ਲਾਵੇਗਾ। ਲਓ ਕਬੱਡੀ ਪਾਉਣ ਦੇ ਵਾਸਤੇ ਬਿਲਾਲ ਮੋਹਸਿਨ ਢਿੱਲੋਂ ਸਜਾਦਾ ਪਿੰਡ ਵਾਲਾ, ਲਹਿੰਦੇ ਪੰਜਾਬ ਦਾ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਲਓ ਪਈ ਹੋਈ ਰੇਡ ਦੇ ਉੱਪਰ ਕੌਣ ਆ? ਸਨੀ ਕੋਸ਼ਿਸ਼ ਕਰਦਾ ਹੋਇਆ ਪਰ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਲਾ ਵੀ ਸ਼ਹਿਜ਼ਾਦਾ ਆ ਗਿਆ ਲੱਖਿਆ, ਕਰਦੇ ਗੱਲ ਮੈਦਾਨ ਦੀ ਖਿਡਾਰੀ ਦੀ।
ਇਹ ਆ ਸ਼ਹਿਜ਼ਾਦਾ ਇਸ ਸਮੇਂ ਸ਼ਾਜੀ। ਅਗਲੀ ਕਬੱਡੀ ਸ਼ਕਰਪੁਰ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਟੋਰਾਂਟੋ ਦੇ 2024 ਦਾ ਆ ਬੈਸਟ ਧਾਵੀ ਬਣਿਆ। ਇਸ ਸਮੇਂ ਪਈ ਹੋਈ ਕਬੱਡੀ ਤੇ ਆ ਚਿੱਟੀ ਵਾਲਾ ਜੱਗਾ ਕਮਾਲ ਆ ਜਾਂ ਦੁੱਗਿਆਂ ਵਾਲਾ ਖੁਸ਼ੀ ਆ ਦਿਆਲਪੁਰੀਆ ਸ਼ਾਕਾ ਜਾਂ ਮੋਹਿਤ ਡੀਂਗ। ਲਓ ਅਹਿਮਦਪੁਰ ਕਬੱਡੀ ਕਲੱਬ ਵੱਲੋਂ ਸ਼ਾਕਾ ਕੋਸ਼ਿਸ਼ ਕਰਦਾ ਪਰ ਪੁਆਇੰਟ ਇਸ ਸਮੇਂ ਸ਼ਾਜੀ ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਨ ਲੱਗਿਆ ਹੋਇਆ। ਜਾਂ ਦੀਸ਼ਾ ਚੱਕਾਂ ਵਾਲਾ ਆ ਸਨੀ ਕਾਲਾ ਸੰਘੇ ਵਾਲਾ ਜਾਂ ਫਿਰ ਬਲਾਚੌਰੀਆ, ਪਰ ਇਹ ਆ ਫਰਿਆਦ, ਪਰ ਪੁਆਇੰਟ ਧਾਵੀ ਦੇ ਹੱਕ ਚ ਹੁੰਦਾ ਹੋਇਆ।
ਜੱਗੇ ਬਿਲਾਸ ਵੱਲੋਂ ਤੇ ਸ਼ੀਰੇ ਮੱਲੇ ਵੱਲੋਂ ਖੁਸ਼ੀ ਦੇ ਜੱਫੇ ਲਈ 100 ਡਾਲਰ। ਆ ਲਿਖ ਵੀ ਖੁਸ਼ੀ ਨਾਮ ਤੇ ਸ਼ੰਕਰ ਸੰਧਵਾਂ ਲਈ ਵੀ 100 ਡਾਲਰ ਹੈ ਸ਼ੀਰੇ ਮੱਲੇ ਵੱਲੋਂ ਤੇ ਬਿਲਾਸਪੁਰੀਏ ਜੱਗੇ ਵੱਲੋਂ। ਲਓ ਇਧਰਲੇ ਪਾਸੇ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ, ਇਹ ਹੈ ਰਾਜੂ ਕੋਟਲੇ ਭੜੀ ਵਾਲਾ, ਬਹੁਤ ਵਧੀਆ ਕਮਾਲ ਦਾ ਖਿਡਾਰੀ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਆਪਾਂ ਮੈਦਾਨ ਦੇ ਨਾਲ ਜੁੜੀਏ।
ਲਓ, ਅਗਲੀ ਰੇਡ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਇਹ ਆ ਰਵੀ ਕੈਲਰਨ ਵਾਲਾ, ਹਰਿਆਣੇ ਵਾਲਾ। ਆਹ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ ਆ ਫਰਿਆਦ, ਆ ਕਾਲੇ ਸੰਘੇ ਵਾਲਾ ਸਨੀ, ਚੱਕਾ ਵਾਲਾ ਦੀਸ਼ਾ। ਇਸ ਸਮੇਂ ਫਕੀਰ ਹੁਸੈਨ ਦਾ ਆ ਕਬੂਤਰ ਤੇ ਰਵੀ ਕੈਲਰਮ। ਆ ਬੱਲੇ, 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 ਬੱਲੇ।
ਆ ਰਵੀ ਹੈ ਕੈਲਰਮ ਹਰਿਆਣੇ ਵਾਲਾ, ਬੜਾ ਜਾਨਦਾਰ ਕਬੱਡੀ ਖਿਡਾਰੀ। ਲਾ ਹੀਰੋ ਦੀ ਰੇਡ ਪੈਂਦੀ ਹੋਈ, ਮੁੰਡੇ ਦੀ ਹੀਰੋਆਂ ਵਰਗੀ ਦਿੱਖ ਹੈ। ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਬੱਲ ਲਾਉਣ ਵਾਲਾ ਮੰਨਾ ਵੱਧਦਾ ਹੋਇਆ। ਖੁਸ਼ੀ ਵਰਗੇ, ਸ਼ਾਕੇ ਵਰਗੇ, ਜੱਗੇ ਵਰਗੇ ਔਰ ਡੀਂਗ ਦੇ ਮੋਹਿਤ ਵਰਗੇ, ਚਾਰ ਲਟੈਣਾ ਵਰਗੇ ਕਬੱਡੀ ਖਿਡਾਰੀਆਂ ਦੇ ਵਿੱਚ ਕੌਣ ਕਿਹੜਾ ਜੱਫਾ ਲਾਵੇਗਾ, ਸਮਾਂ ਕਿਹਦੇ ਹੱਕ ਦੇ ਵਿੱਚ, ਆਹ ਕਰੂ ਫੈਸਲਾ। ਬੱਲੇ ਬੱਲੇ। ਗੋਲਡਨ ਬੁਆਏ ਖੇਡ ਕਬੱਡੀ ਦਾ ਚਿੱਟੀ ਵਾਲਾ ਕੋਸ਼ਿਸ਼ ਕਰਦਾ ਹੈ, ਪੱਤੋ ਵਾਲਾ ਸੁੱਖ ਹੈ ਔਰ ਮੇਜਰ ਸਿੰਘ ਜੀ ਬਰਾੜ ਪ੍ਰਧਾਨ ਸਾਹਿਬ, ਓਂਕਾਰ ਸਿੰਘ ਜੀ ਮਾਨ ਉਹਨਾਂ ਦਾ, ਇਧਰਲੇ ਪਾਸੇ ਰਣਜੀਤ ਸਿੰਘ ਜੀ ਢੀਂਡਸਾ ਦੇ ਨਾਲ ਅਵਤਾਰ ਢੇਸੀ। ਲਾਓ ਕਬੱਡੀ ਪਾਉਣ ਦੇ ਵਾਸਤੇ ਕੌਣ? ਛੋਟਾ ਨਾਥ ਆ ਗਿਆ। ਕਮਾਲਪੁਰ ਦੇ ਕਬੱਡੀ ਕੱਪ ਦੇ ਧੀਰੇ ਸੰਧੂ ਨੇ ਐਲਾਨ ਕਰਤਾ ਵੀ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ, ਐਫ ਦੀ ਖੇਡ ਕਲੱਬ ਬੁਲਟ ਮੋਟਰਸਾਈਕਲ ਦੇ ਨਾਲ ਇਸ ਖਿਡਾਰੀ ਦਾ ਮਾਨ ਸਨਮਾਨ ਕੀਤਾ ਜਾਊਗਾ। ਸ਼ਾਜੀ ਨੂੰ ਹਾਰਲੇ ਦਿੱਤਾ ਜਾਊਗਾ। ਆਹ ਮਠੱਡਿਆਂ ਦੇ ਕਬੱਡੀ ਕੱਪ ਦਾ ਇੰਤਜ਼ਾਰ ਰਹੂ। ਲਓ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਆ ਗਿਆ।
ਲਓ ਚਿੱਤਪਾਲ ਚਿੱਟੀ ਵਾਲੇ ਖੁਸ਼ੀ ਲਈ 100 ਡਾਲਰ ਸਾਡੇ ਸੁਖਜੀਵਨ ਬਿਨਿੰਗ ਜੀ ਤੇ ਇਕਬਾਲ ਸਵੈਜ ਹੋਣਾਂ ਵੱਲੋਂ ਬਹੁਤ ਬਹੁਤ ਧੰਨਵਾਦ। ਨੇਕਾ ਨਕੋਦਰ ਜੀ ਵੱਲੋਂ ਤੇ ਬਲਵੀਰ ਬੈਂਸ ਹੋਣਾਂ ਵੱਲੋਂ, ਸੰਧੂ ਬ੍ਰਦਰਸ ਵੱਲੋਂ 50 ਡਾਲਰ ਦੇ ਖੁਸ਼ੀ ਲਈ ਬਹੁਤ ਬਹੁਤ ਧੰਨਵਾਦ। ਲਓ, ਇਹ ਹੈ ਚਿੱਤਪਾਲ ਚਿੱਟੀ ਵਾਲਾ, ਇਸ ਸਮੇਂ ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਅਗਲੀ ਕਬੱਡੀ ਇਹ ਆ ਮੋਹਸਨ ਬਲਾਲ ਢਿੱਲੋਂ, ਮੇਜਰ ਸਿੰਘ ਜੀ ਬਰਾੜ ਸਾਹਿਬ ਪ੍ਰਧਾਨ ਨੇ ਫੈਡਰੇਸ਼ਨ ਦੇ, ਸੋ ਬਹੁਤ ਬਹੁਤ ਧੰਨਵਾਦ ਆ। ਲਓ ਮੋਹਸਨ ਬਲਾਲ ਢਿੱਲੋਂ ਇਸ ਸਮੇਂ ਐਬਟਸਫੋਰਡ ਕਬੱਡੀ ਕਲੱਬ ਵੱਲੋਂ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇੱਕ ਕੰਨੀ ਤੇ ਫਰਿਆਦ ਲੱਗਿਆ ਹੋਇਆ ਆ, ਦੂਜੇ ਪਾਸੇ ਸਨੀ ਕਾਲਾ ਸੰਘਿਆ। ਪਰ ਇਸ ਸਮੇਂ ਆ ਫਰਿਆਦ ਇਸ ਸਮੇਂ ਪਰ ਪੁਆਇੰਟ ਮੋਹਸਨ ਬਲਾਲ ਢਿੱਲੋਂ।
ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ ਦੇ ਪਿੰਡੇ ਵਿੱਚ ਬਾਜ ਵਰਗੀ। ਮਨਜੀਤ ਮਠਾੜੂ ਤੇ ਸੁੱਖਾ ਬੋਪਾਰਾਏ ਸਾਡੇ ਮੇਨ ਸਪਾਂਸਰ ਨੇ, ਉਹਨਾਂ ਦਾ ਪੰਜਾਬ ਟਾਈਗਰ ਕਬੱਡੀ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ੰਕਰ ਗੁਰਦਾਸਪੁਰੀਆ। ਸੀਰਤ ਕੌਰ ਤੇ ਸੀਰਤ ਜੋਤ ਕੌਰ ਤੇ ਸਹਿਰੀਤ ਕੌਰ ਤੇ ਸੀਰਤ ਜੋਤ ਕੌਰ, ਆਪਣੀਆਂ ਬੱਚੀਆਂ ਦਾ ਨਾਮ ਲਿਖਿਆ ਹੋਇਆ ਡਾਲਰ ਦੇ ਉੱਪਰ। ਆਹ ਮੁੰਡੇ ਨੇ, ਆਹ ਗੁਰਦਾਸਪੁਰੀਆ, ਬਹੁਤ ਵਧੀਆ ਕਮਾਲ ਦਾ ਕਬੱਡੀ ਖਿਡਾਰੀ ਇਸ ਸਮੇਂ। ਆਹ ਜਹਾਜ਼ ਬਣ ਗਿਆ ਸ਼ੰਕਰ, ਸ਼ੰਕਰ ਜਹਾਜ਼ ਬਣਦਾ ਹੋਇਆ। ਰਾਜੂ ਕੋਟਲੇ ਭੜੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਦਾ ਹੋਇਆ ਮੈਦਾਨ ਦੇ ਵਿੱਚ। ਆਹ ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੇ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ, ਅਰੀਤ ਦੇ ਦੀਦਾਰ ਵੱਡੇ, ਜ਼ੋਰਾਵਰ ਤੇ ਫਤਿਹ ਸਿੰਘ ਛੋਟੇ ਤਾਰਿਆਂ ਲਈ 300 ਡਾਲਰ ਹੋਊਗਾ। ਲੇਕਿਨ ਨਕੋਦਰੀ ਦਾ, ਅਮਰਿੰਦਰ ਸ਼ੇਰਗਿੱਲ ਦਾ, ਬਲਵੀਰ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਕਹਿੰਦੇ ਸਾਡੇ ਵੱਲੋਂ ਖਾਸ ਤੌਰ ਤੇ ਧੰਨਵਾਦ। ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਕੌਣ? ਬਾਲਣਾ ਵਾਲਾ ਹੀਰੋ ਖੇਡ ਕਬੱਡੀ ਦਾ। ਆਹ ਨਕੋਦਰੀਆ ਮੁੰਡਾ, ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਜਿੰਦ ਜਾਨ ਕੁੜੇ, ਆਹ ਜਿੱਥੇ ਵਸਦਾ ਯਾਰ ਸੰਘੇੜਾ ਨੀ, ਉਹਨੇ ਮਾਰਿਆ ਕਪੂਰਥਲੇ ਨੂੰ ਗੇੜਾ ਨੀ, ਆਹ ਦਿਲ ਕੱਢ ਕੇ ਲੈ ਗਿਆ ਮੇਰਾ ਨੀ, ਨਾਲ ਹਾਸਿਆਂ ਤੇ ਮੁਸਕਾਨ ਕੁੜੇ, ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ।
ਆ ਤੇਰਾ ਨਕੋਦਰ ਸ਼ਹਿਰ, ਉਹ ਚਿੱਟੀ ਵਾਲਾ ਜੱਗਾ, ਆ ਜੱਗਾ ਵਿੱਚ ਇਸ ਸਮੇਂ, ਓ ਵਾਹ ਸੋਹਣਿਆ, ਇਹ ਆ ਜੱਗਾ, ਇੱਕ ਅੰਕ ਦਾ ਵਾਧਾ ਖੇਡਣ ਵਾਲੇ ਚਿੱਟੀ ਵਾਲਾ ਕਰਦਾ ਹੋਇਆ। ਆ ਨਾਥ ਵੀ ਕਬੱਡੀ ਦੇ ਗੁਰਜੀਤ ਬਾਬਲਾ ਜੀ ਵੱਲੋਂ ਤਿੰਨ ਕਬੱਡੀ ਤੇ 100 ਡਾਲਰ ਹੋਵੇਗਾ। ਪਹਿਲੀ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਆ। ਦੂਜੇ ਪਾਸੇ ਹੁਣ ਦੇਖਾਂਗੇ ਆ ਕਾਲੇ ਸਿੰਘੇ ਵਾਲਾ ਸਨੀ, ਪਰ ਪੁਆਇੰਟ ਅਮਰ ਨਾਥ, ਇੱਕ ਦਾ ਵਾਧਾ ਇਸ ਸਮੇਂ।
ਲੱਖਾ ਭੁੱਲਾ ਰਾਈ ਵੱਲੋਂ ਮੰਗੀ ਦੇ ਜੱਫੇ ਲਈ 500 ਡਾਲਰ ਦਿੱਤਾ ਜਾਊਗਾ। ਉਹ ਕਹਿੰਦੇ ਸੁੱਖੇ ਦੇ ਸਾਡੇ ਦਾ ਬਹੁਤ ਬਹੁਤ ਧੰਨਵਾਦ ਹੈਰੀ ਜੀ ਹੋਣਾਂ ਦਾ। ਆਹ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕੌਣ? ਜਿੱਤਪਾਲ, ਜਿੱਤਪਾਲ ਵਧਦਾ ਹੋਇਆ ਕਬੱਡੀ ਖਿਡਾਰੀ। ਗਣਪਤ ਸਿੱਧੂ ਜੀ ਦਾ ਧੰਨਵਾਦ ਹੈ। ਜੱਸੀ ਧਾਲੀਵਾਲ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਰਾੜ, ਜਸਪਾਲ ਭੰਡਾਰ ਜੀ ਉਹਨਾਂ ਦਾ। ਆ ਬੱਲੇ ਬੱਲੇ ਹੋ ਗਈ। ਕੌਣ? ਆ ਕੌਣ? ਚਿੱਟੀ ਵਾਲਾ, ਚਿੱਟੀ ਵਾਲਾ। ਇਹ ਭਰਾ, ਇਹ ਕਜ਼ਨ ਬ੍ਰਦਰ ਹੋਏ ਆਪਸ ਦੇ ਵਿੱਚ। ਭਰਾਵਾਂ ਦੀ ਤਾੜੀ ਮਾਰ ਦਿਓ ਇੱਕ ਵਾਰੀ। ਇਹ ਨੰਬਰ ਦੀ ਲੜਾਈ ਹੈ, ਵੈਸੇ ਤਾਂ ਕੋਈ ਲੜਾਈ ਨਹੀਂ, ਇਹ ਨੰਬਰ ਦੀ ਜੱਦੋਜਹਿਦ ਹੈ। ਆਹ ਕਬੱਡੀ ਪਾਉਣ ਦੇ ਵਾਸਤੇ ਕੌਣ? ਬਿਲਾਲ ਮੋਹਸਿਨ ਢਿੱਲੋਂ ਮੈਦਾਨ ਦੇ ਵਿੱਚ ਵਧਦਾ ਹੋਇਆ ਕਬੱਡੀ ਖਿਡਾਰੀ। ਆਹ ਬਿਲਾਲ ਦੀ ਰੇਡ ਪਈ ਹੋਈ, ਬਿਲਾਲ ਵੀ ਕਾਲੀ ਸਾਈ ਦੇ ਕਾਕੇ ਵਾਂਗ, ਕਾਲਾਂ ਦੇ ਲਾਡੀ ਦੇ ਵਾਂਗ। ਆਹ ਵੱਖਰਾ ਜਿਹਾ ਸਟਾਈਲ ਰੱਖਦਾ ਹੈ। ਕਾਲੇ ਦੇ ਪਾਸੇ ਗੁਰੂ ਥੋਪੀਆ ਕਰਦਾ ਕੋਸ਼ਿਸ਼, ਲੰਬੀ ਪਾਰ, ਹਰਜੋ ਪਾਸੇ, ਹਰਜੋ ਪਾਸੇ ਮੁੰਡਾ ਕਰਾਊ ਬੱਲੇ ਬੱਲੇ। ਗੁਰੂ ਥੋਪੀਆ ਹੱਟ ਦੀ ਕੋਸ਼ਿਸ਼ ਕਰਦਾ, ਪੁਆਇੰਟ।
ਪੁਆਇੰਟ ਗੋਸ ਬਿਲਾਲ ਢਿੱਲੋਂ ਦਾ। ਸ਼ਾਜੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ। ਇਹ ਕਬੱਡੀ ਦਾ ਸ਼ਹਿਜ਼ਾਦਾ ਇਸ ਸਮੇਂ ਆ ਸ਼ਕਰਪੁਰੀਆ। ਦੂਜੇ ਪਾਸੇ ਵੇਖਾਂਗੇ ਆ ਤੁੱਕਿਆਂ ਵਾਲਾ ਖੁਸ਼ੀ ਜਾਂ ਫਿਰ ਸ਼ਾਕਾ ਮੋਹਿਤ ਡੀਗ, ਕੌਣ ਅੱਗੇ ਵਧ ਕੇ ਆ ਬੱਲੇ ਬੱਲੇ ਕਰਾਵੇਗਾ। ਆ ਸਮੇਂ ਦੀਆਂ ਬਾਤਾਂ ਹੋਣਗੀਆਂ ਤੇ ਪੁਆਇੰਟ ਇਸ ਸਮੇਂ ਸ਼ਹਿਜ਼ਾਦਾ, ਇੱਕ ਦਾ ਵਾਧਾ ਕਰਦਾ ਹੋਇਆ।
ਸ਼ੀਰੇ ਮੱਲੇ ਦਾ ਵੀ ਧੰਨਵਾਦ ਹੈ, ਮਾਨ ਸਨਮਾਨ ਕਰਦਾ ਹੋਇਆ। ਆਹ ਸ਼ੰਕਰ ਦੀ ਰੇਡ ਪਈ ਹੋਈ ਸੰਧਵਾਂ ਵਾਲੇ ਦੀ। ਸ਼ੰਕਰ ਵੀ ਪਹਿਲਾਂ ਹੀ 100 ਡਾਲਰ ਭੁੱਲ ਗਿਆ ਸ਼ੀਰੇ ਵੱਲੋਂ। ਆਹ ਕਬੱਡੀ ਪਾਉਣ ਵਾਸਤੇ ਗੁਰਦਾਸਪੁਰੀਆ, ਘੁਮਾਣਾ ਦਾ ਏਰੀਆ। ਮੈਦਾਨ ਦੇ ਵਿੱਚ ਮਾਝੇ ਦਾ ਮਝੈਲ, ਮਾਝੇ ਦਾ ਮਝੈਲ। ਉਹ ਵੇਖ ਵੀ ਮੁੱਕਦਾ ਫਿਰਦਾ। ਆਹ ਸ਼ਕਰਪੁਰੀਆ 300 ਡਾਲਰ ਦਾ ਲਾਭੋ ਵੀ ਲਿਫਾ ਕੇ ਨਹੀਂ, ਬੱਲੇ ਬੱਲੇ। ਇਲਾਕੇ ਟੱਕੀ ਤੇ ਲੱਕੀ ਉਹਨਾਂ ਦਾ ਮਾਨ। ਆਹ ਬਾਤ ਹੈ, ਹਲਕੀ ਜਿਹੀ ਮੁਸਕਾਨ ਤੇ ਤੇਰੇ ਬੁੱਲ੍ਹਾਂ ਤੇ ਸ਼ਰਾਰਤ ਲੱਗਦੀ ਏ ਮੁੰਡਿਆ ਗੁਰਦਾਸਪੁਰੀਆ।
ਇਹ ਮੁੰਡਿਆ ਗੁਰਦਾਸਪੁਰੀਆ। ਇੱਧਰ ਖੰਨੇ ਵਾਲਾ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ। ਰਾਜੂ ਕੋਟਲੇ ਭੜੀ ਵਾਲਾ ਅਗਲੀ ਕਬੱਡੀ ਪਾਉਂਦਾ ਹੈ ਖੇਡ ਮੈਦਾਨ ਦੇ ਵਿੱਚ। ਲਓ ਹੁਣ ਵੇਖਾਂਗੇ ਆ ਧੁੱਗਿਆਂ ਵਾਲਾ ਔਰ ਵੇਖਾਂਗੇ ਕੋਸ਼ਿਸ਼, ਪਰ ਪੁਆਇੰਟ ਰਾਜੂ, ਇੱਕ ਮੇਰਾ ਵਾਧੇ ਤੇ ਜੱਗੇ ਲਈ 50 ਡਾਲਰ ਸਾਡੇ ਵੀਰ ਜਾਂ ਫਿਰ ਗੁਰੂ ਥੋਪੀਆ, ਕੌਣ ਅੱਗੇ ਵਧ ਕੇ? ਇਹ ਇਸ ਸਮੇਂ ਫਰਿਆਦ ਇੱਕ ਵਾਰੀ ਫੇਰ, ਆ ਫੇਰ ਕੋਸ਼ਿਸ਼ ਕਰਦਾ, ਆ ਕਬੱਡੀ, ਕਬੱਡੀ, ਕਬੱਡੀ।
ਅਸਮਾਨੀ ਚੁੰਬਕ ਲੱਗ ਗਈ ਮੈਦਾਨ ਦੇ ਅੰਦਰ, ਬੱਲੇ। 300 ਡਾਲਰ ਫੜ ਵੀ ਰੱਖਿਆ ਫਰਿਆਦ ਦੇ ਵਾਸਤੇ। ਲੱਕੀ ਜੀ, ਅਲਾਂਟੇ ਲੱਕੀ ਦੇ ਸਾਡੇ ਵੀਰ ਮਾਨ ਸਨਮਾਨ ਕਰਦੇ ਹੋਏ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ Surrey ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗਣਗੀਆਂ। ਕਬੱਡੀ federation of BC and association ਤੇ 8 ਸਤੰਬਰ ਨੂੰ ਟੋਰਾਂਟੋ ਦੇ ਵਿੱਚ ਆਖਰੀ ਸੀਜ਼ਨ ਦਾ ਕਬੱਡੀ ਕੱਪ ਆਊਗਾ। ਆਪ ਸਭ ਨੂੰ ਸੱਦੇ ਨੇ। ਆਹ ਮੈਦਾਨ ਵਿੱਚ ਕਬੱਡੀ ਪਾਉਣ ਵਾਸਤੇ ਜਿੱਤ ਦਾ ਵਾਧਾ ਹੋਇਆ। ਫਿਰ ਉਹੀ ਕਜ਼ਨ ਬ੍ਰਦਰ, ਭਰਾ, ਆਹ ਦੇਖੋ ਇੱਕੋ ਪਰਿਵਾਰ ਦੇ ਹੀਰੇ, ਬਾਬੇ ਲੋਕ ਸਿੰਘ ਦੇ ਦੋ ਪੋਤੇ ਅੱਜ ਆਂਸੂ ਹੋਏ ਭਿੜ ਪਏ, ਭਿੜ ਪਏ ਮੈਦਾਨ ਦੇ ਵਿੱਚ। ਬੱਲੇ ਬੱਲੇ ਹੋ ਗਈ। ਕਬੱਡੀ, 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 ਕਬੱਡੀ।
ਕਬੱਡੀ।
ਕਬੱਡੀ। 100 ਡਾਲਰ ਸਾਬੀ ਕੋਟ ਸਾਬੀ ਗੁੰਮਾ ਜੀ ਵੱਲੋਂ, ਰਾਜੂ ਕੋਟ ਨੇ ਭਰੀ ਲਈ 100 ਡਾਲਰ USA ਵਾਲਾ। ਲਓ, ਇਸ ਸਮੇਂ ਅਮਰਨਾਥ ਤੇ ਸਨੀ ਕਾਲੇ ਸਿੰਘ ਵਾਲਾ।
ਗੁਰਚੇਤਨ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਗੁਰਚੇਤਨ ਸੰਧੂ ਜੀ ਦਾ। ਅਗਲੇ ਪਾਸੇ ਖੇਡ ਕਬੱਡੀ ਮੈਦਾਨ ਦੇ ਵਿੱਚ ਰਾਜੂ ਕੋਟਲੇ ਭੜੀ ਵਾਲਾ ਸਿੰਘ ਸਰਦਾਰ ਕਬੱਡੀ ਖਿਡਾਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਕਹਿੰਦੇ ਕਬੱਡੀਆਂ ਚੜ੍ਹ ਚੜ੍ਹ ਕੇ ਨਾਟਕ ਖੇਡ ਕਬੱਡੀ ਦਾ ਬੱਕਰਾ ਫਿਰਦਾ, ਮੇਲਦਾ ਫਿਰਦਾ। ਕੈਨੇਡਾ ਦੇਸ਼ ਦੀ ਬ੍ਰਿਟਿਸ਼ ਕੋਲੰਬੀਆ ਸਟੇਟ ਦਾ ਸ਼ਹਿਰ ਫਾਈਨਲ ਖੇਡਿਆ ਜਾ ਰਿਹਾ ਪੰਜਾਬ ਟਾਈਗਰਸ ਕਬੱਡੀ ਕਲੱਬ ਦਾ ਇਹ ਟੂਰਨਾਮੈਂਟ ਹੈ। ਇੱਕ ਪਾਸੇ ਆਜ਼ਾਦ ਪੰਜਾਬ ਕੇਸਰੀ ਔਰ ਦੂਸਰੇ ਪਾਸੇ ਐਮਫੋਰ ਦੀ ਖੇਡ ਕਲੱਬ। ਬਿਲਾਲ ਮੋਹਸਿਨ ਢਿੱਲੋਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਲਹਿੰਦੇ ਪੰਜਾਬ ਪਾਕਿਸਤਾਨ ਦਾ। ਇਹ ਦੁਨੀਆ ਦਾ ਚੋਟੀ ਦਾ ਹੈ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਹੈ। हज़ारों साल नरगिस अपनी बेनूरी पे रोती है, बड़ी मुश्किल से होता है चमन में दिलावर पैदा।
बड़ी मुश्किल से होता है चमन में दिलावर पैदा। ਲਓ, ਸ਼ਹਿਜ਼ਾਦਾ ਖੇਡ ਕਬੱਡੀ ਦਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਵੱਲੋਂ ਆ, ਦੂਜੇ ਪਾਸੇ ਐਮਫੋਰ ਕਬੱਡੀ ਕਲੱਬ ਦੇ ਬਲਰਾਜ ਸੰਘੇ ਹੋਣਾਂ ਦੀ ਟੀਮ ਆ, ਬੱਬਲ ਸੰਗਰੂਰ, ਸੋਨੂ ਭਾਰ ਦੀ ਟੀਮ, ਧੂੜਕੋਟੀਆ ਮਨਜੀਤ ਦੀ ਟੀਮ। ਹੁਣ ਦੇਖਾਂਗੇ ਕੌਣ ਅੱਗੇ ਵੱਧ ਕੇ। ਬੱਲੇ ਬੱਲੇ ਬੱਲੇ, ਇਸ ਸਮੇਂ ਕੋਸ਼ਿਸ਼ ਹੈ ਪਰ ਪੁਆਇੰਟ ਸ਼ਾਜੀ ਇੱਕ ਦਾ ਵਾਧਾ।
ਇੰਦਰ ਲਾਲੀ ਜੀ ਤੇ ਇੰਦਰਜੀਤ ਲਾਲੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੱਗੀ ਬਿਲਾਸਪੁਰ ਦਾ, ਹੈਰੀ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਉਹਨਾਂ ਦਾ ਵੱਡਾ ਸਹਿਯੋਗ ਸਾਰੇ ਵੀਰਾਂ ਦਾ। ਆਹ ਕਬੱਡੀ ਪਾਉਣ ਦੇ ਵਾਸਤੇ ਬਿਲਾਲ ਮੋਹਸਿਨ ਢਿੱਲੋਂ, ਆ ਵਧਦਾ ਹੋਇਆ ਕਬੱਡੀ ਖਿਡਾਰੀ। ਦੇਖ ਰਹੇ ਵੀ ਮੇਰੇ ਪਾਸੇ ਗੁਰੂ ਥੋਪੀ ਹੈ, ਕਰਦਾ ਕੋਸ਼ਿਸ਼ ਲੱਗ ਰਿਹਾ, ਹਲਕਾ ਜਿਹਾ ਟੱਚ ਹੁੰਦਾ ਹੋਇਆ। ਝੂਟ ਚੱਕੀ ਸਵਰਨਾ ਵੈਲੀ ਇਸ਼ਾਰਾ ਕਰ ਰਿਹਾ ਹੈ। ਕਦੇ ਪੱਪੂ ਨੇ ਦੁਨੀਆ ਬਣਾਈ, ਅੱਜ ਚਿੜਕ ਵਾਲੇ ਬੱਲੀ ਦੇ ਵੀ ਦਰਸ਼ਨ ਹੋਏ, ਅੱਜ ਸ਼ੀਰੇ ਦੇ ਵੀ ਦਰਸ਼ਨ ਹੋਏ, ਮਹਾਨ ਕਬੱਡੀ ਖਿਡਾਰੀਆਂ ਦੇ। ਉਹ ਸਮਾਂ ਯਾਦ ਆ ਜਾਂਦਾ ਜਦੋਂ ਇਹਨਾਂ ਨੇ ਪਹਿਲਾਂ ਵਜ੍ਹਾ ਕਰਾਉਣ ਵਾਲੀ ਗੱਲ ਕੀਤੀ, ਫਕਤ ਜਿਹੜੇ ਤੂਚੀ ਵਰਗੇ ਮਹਾਨ ਕਬੱਡੀ ਖਿਡਾਰੀ। ਕਾਲਾ ਬੋਪਾ ਦਾ ਧੰਨਵਾਦ, ਨੇਕੇ ਨਕੋਦਰੀ ਦਾ, ਬਲਵੀਰ ਬੈਂਸ ਦਾ, ਅਮਰਿੰਦਰ ਸਿੰਘ ਜੀ ਸ਼ੇਰਗਿੱਲ।
ਸੋਨੂ ਔਜਲਾ, ਬਿੰਦਾ ਢੱਡਾ ਜੀ, ਕੁਲਵਿੰਦਰ ਸੰਧੂ ਜੀ, ਰਾਣਾ ਕੁਮਾਰ ਜੀ, ਸੁੱਖਾ ਗਿੱਲ, ਐਲੀਗੈਂਟ ਪਲੰਬਿੰਗ, ਅਵਤਾਰ ਢੇਸੀ ਜੀ, ਬਲਜੀਤ ਗਿੱਲ, ਸੋ ਸਾਰਿਆਂ ਦਾ ਧੰਨਵਾਦ।
ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਿੰਦਰ ਜਗਰਾਉਂ ਜੀ, ਦੀਪ ਢਿੱਲੋਂ ਜੀ, ਕਾਲਾ ਬੋਪਾਰਾਏ ਤੇ ਹਰਦੀਪ ਸਿੰਘ ਜੀ ਢਿੱਲੋਂ ਤੇ ਨੇਕਾ ਨਕੋਦਰੀਆ ਤੇ ਨਾਲ ਜਗਦੇਵ ਸਿੰਘ ਜੀ ਗਿੱਲ, ਸੀਤਾ ਖਹਿਰਾ ਜੀ ਉਹਨਾਂ ਦਾ, ਅਮਰ ਧਾਰੀਵਾਲ ਦਾ ਤੇ ਸੁਖਵਿੰਦਰ ਲਾਲੀ ਜੀ ਉਹਨਾਂ ਦਾ, ਇੰਦਰਜੀਤ ਸਿੰਘ ਜੀ ਲਾਲੀ ਤੇ ਰਾਜਾ ਸਰਪੰਚ ਘਾਲੀ ਤੇ ਸੁਖਜੀਵਨ ਵਿਰਕ ਤੇ ਸ਼ਿੰਦੀ ਘਾਲੀ ਜੀ ਉਹਨਾਂ ਦਾ, ਬਲਵੀਰ ਸਿੰਘ ਜੀ ਬੈਂਸ ਉਹਨਾਂ ਦਾ ਤੇ ਨਾਲ ਸਾਡੇ ਵੀਰ ਅਮਰਿੰਦਰ ਸਿੰਘ ਜੀ ਸ਼ੇਰਗਿੱਲ ਜੀ ਉਹਨਾਂ ਦਾ ਤੇ ਨਾਲ ਤਰਸੇਮ ਸਿੰਘ ਜੀ ਬਰਾੜ ਤੇ ਪੰਮਾ ਘਾਲੀ ਜੀ ਤੇ ਸੁੱਖੀ ਗਿੱਲ ਉਹਨਾਂ ਦਾ, ਸਾਰਿਆਂ ਦਾ। ਬਾਬਾ ਜੋਧ ਸਿੰਘ ਜੀ ਗਿੱਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਦੁਨੀਆ ਦੇ ਮਹਾਨ ਪ੍ਰਮੋਟਰ ਦਾ। ਦੋ ਮਹਾਨ ਖਿਡਾਰੀ ਜੂਝਦੇ ਮੈਦਾਨ ਦੇ ਵਿੱਚ, ਇੱਕ ਪਾਸੇ ਮੰਗੀ ਆ, ਦੂਸਰੇ ਪਾਸੇ ਸ਼ੰਕਰ ਆ। ਬੱਲੇ ਬੱਲੇ ਹੋਈ ਪਈ। ਮੰਗੀ ਦਾ 500 ਹੋਊਗਾ ਜੇ ਮੰਗੀ ਜੱਫਾ ਲਾ ਜੂਗਾ ਤੇ 500 ਡਾਲਰ।
ਲੱਖਾ ਭੁੱਲਾ ਰਾਈ ਵੱਲੋਂ ਦਿੱਤਾ ਜਾਊਗਾ ਜੇ ਬੰਗੀ ਜੱਫਾ ਲਾਵੇਗਾ ਬੱਗੇ ਪਿੰਡ ਵਾਲਾ। ਲਾ ਲੱਖਾ, ਕਰਦੇ ਗੱਲ।
ਲਓ, ਰਾਜੂ ਆ ਗਿਆ ਕੋਟਲਾ ਭੜੀ ਵਾਲਾ, ਮਾਨੇ ਨੇੜੇ ਆ ਜੀ ਨਾ ਰਾਜੂ ਖੰਗੇ ਦੇ ਏਰੀਏ ਦਾ। ਇਸ ਸਮੇਂ ਇਧਰ ਜਤਿੰਦਰ ਝਾਲਸਾ ਵਾਲਾ ਆ ਕੋਸ਼ਿਸ਼ ਕਰਦਾ, ਪਰ ਪੁਆਇੰਟ ਰਾਜੂ ਇੱਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਰਵੀ ਇਸ ਸਮੇਂ ਕੈਲਰਮ ਵਾਲਾ ਪਾਉਂਦਾ ਹੋਇਆ। ਕੱਲ੍ਹ ਨੂੰ ਸਰੀ ਗੁਰੂ ਘਰ ਦੇ ਵਿੱਚ ਰੌਣਕਾਂ ਹੋਣਗੀਆਂ ਤੇ 8 ਤਰੀਕ ਨੂੰ ਐਡਵੈਂਚਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਵੱਲੋਂ ਸੱਦੇ ਪੱਤਰ ਨੇ। ਲਓ, ਇਸ ਸਮੇਂ ਰਵੀ ਦੀ ਪਈ ਕਬੱਡੀ ਦੇ ਕੀ ਫੈਸਲੇ ਹੋਣਗੇ ਟੈਕਨੀਕਲ ਤੌਰ ਤੇ? ਹਰਬੰਸ ਚੀਮਾ ਜੀ।
ਸੁਰਜੀਤ ਧਾਲੀਵਾਲ ਜੀ ਦਾ ਧੰਨਵਾਦ ਹੈ।
ਧੰਨਵਾਦ
ਸਾਰੇ ਸਤਿਕਾਰਯੋਗ ਸ਼ਖਸੀਅਤ ਹੈ। ਆਓ ਉੱਡੋ ਉੱਡੋ ਕਰਦੀ ਜਵਾਨੀ ਲੋਹੇ ਦੀ, ਹੱਥ ਲਾ ਕੇ ਇੰਜ ਭੱਜਦਾ ਜਿਵੇਂ ਹੁੰਦੀ ਵਾਹ ਹੈ ਮਰੋੜੇ ਦੀ। ਕਦੇ ਧਾਲੀਵਾਲ ਦੇ ਪਾਨੇ ਦੇ ਲਈ, ਕਦੇ ਤਾਜੇ ਦੇ ਵਾਸਤੇ, ਆਹ ਬੋਲੀਆਂ ਗਿਆ ਲੈਣਾ, ਕਦੇ ਸਿੱਧਵਾਂ ਦੇ ਜੱਸੇ ਦੇ ਵਾਸਤੇ। ਆਹ ਦੇਖ ਲਓ ਹੋਇਆ ਤੇਜ਼ ਤਰਾਰ। ਆਹ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ ਸ਼ਹਿਜ਼ਾਦਾ ਖੇਡ ਕਬੱਡੀ ਦਾ ਪਹਿਲਾ ਵਾਲਾ ਕਰਵਾਉਣ ਵਾਲੀ ਗੱਲ ਕਰਦਾ। 2024 ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਅੰਦਰ ਸ਼ਾਜੀ ਦਾ ਨਾਮ ਸੁਨਹਿਰੀ ਕਰਕੇ ਲਿਖਿਆ ਗਿਆ। ਆਹ ਮੁੰਡੇ ਦੇ ਬਾਪ ਨੇ ਜਦੋਂ ਕਬੱਡੀ ਖੇਡੀ, ਉਹਦਾ ਨਾਮ ਵੀ ਸੁਨਹਿਰੀ ਕਰਕੇ ਲਿਖਿਆ ਗਿਆ। ਆਹ ਨਾਥ ਦਾ ਪੁੱਤਰ ਅੰਮ੍ਰਿਤ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਦੇ ਕੌਣ? ਫਰਿਆਦ ਵਰਗੇ, ਗੁਰੂ ਵਰਗੇ, ਸਰੀ ਵਰਗੇ, ਆਹ ਦੀਸ਼ੇ ਵਰਗੇ ਤਿਆਰ ਬਰ ਤਿਆਰ ਨੇ। ਅੱਲਵਲ ਢੇਰੀਆਂ ਵਾਲਾ, ਚੱਕਾਂ ਵਾਲਾ ਦੀਸ਼ਾ ਨਕੋਦਰੀਆ। ਆਹ ਕਰਦਾ ਕੋਸ਼ਿਸ਼, ਸਫਲਤਾ ਖਿਡਾਰੀ ਦੇ ਕਦਮ ਚੁੰਮਦੀ ਮੰਨੀ ਦੀ ਰੇਡ, ਸਿੱਧਵਾਂ ਵਾਲਾ ਲੱਖਾ।
ਲਓ ਇਹ ਮੁੰਡਾ ਇਸ ਸਮੇਂ ਆਹ ਬਾਲਾਂ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਕਿਉਂ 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 ਕਰਦੇ ਫਿਰਦੇ ਆਹ ਧਰਤੀ ਪੈਰ ਨਾ ਲਾਉਂਦੇ, ਇੱਕ ਦੂਜੇ ਤੋਂ ਵੱਧ ਕੇ ਸਾਰੇ ਆਪਣਾ ਜ਼ੋਰ ਦਿਖਾਉਂਦੇ। ਤਗੜੀ ਜਾਫੀ ਇਸ ਸਮੇਂ, ਤਗੜੇ ਜੱਫੇ ਭਲਵਾਨ ਕਬੱਡੀ ਦੇ। ਆਹ ਤੁੱਕਿਆਂ ਵਾਲਾ, ਆਹ ਤੁੱਕਿਆਂ ਵਾਲਾ ਖੁਸ਼ੀ, ਖੁਸ਼ੀ ਦੇ ਮੁੰਨਾ, ਆਹ ਮੁੰਨਾ ਦੀ ਖੁਸ਼ੀ। ਓ ਵਾਹ ਖੁਸ਼ੀ, ਨਹੀਂ ਰੀਸਾਂ ਤੇਰੀਆਂ ਤੁੱਕਿਆਂ ਵਾਲਿਆ। ਦਿਲ ਪਰਮਾਤਮਾ ਲਾ ਕੇ ਜੱਫਾ, ਇੱਕ ਦਾ ਵਾਧਾ, ਏਅਰਪੋਰਟ ਕਬੱਡੀ ਕਬੱਡੀ ਕਰਦਾ ਹੋਇਆ। ਅਗਲੀ ਕਬੱਡੀ ਲਹਿੰਦੇ ਪੰਜਾਬ, ਆ ਪਾਕਿਸਤਾਨ ਵਾਲਾ ਮੋਹਸਨ ਬਲਾਲ ਢਿੱਲੋਂ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਦੂਜੇ ਪਾਸੇ ਇੱਕ ਕੰਨੀ ਤੇ ਫਰਿਆਦ, ਆ ਦੂਜੇ ਪਾਸੇ ਸਰੀ ਕਾਲਾ ਸਿੰਘਾਂ ਵਾਲਾ ਜਾਂ ਫਿਰ ਚੱਕਾਂ ਵਾਲਾ ਦੀਸ਼ਾ ਜਾਂ ਗੁਰੂ ਥੋਪੀਆ, ਕੌਣ ਅੱਗੇ ਵਧ ਕੇ ਬੱਲੇ ਬੱਲੇ ਕਰਵਾਵੇਗਾ? ਇਸ ਸਮੇਂ ਸਮੇਂ ਦੀਆਂ ਬਾਤਾਂ ਹੋਣਗੀਆਂ। ਲਓ, ਇਸ ਸਮੇਂ ਲੱਗਦਾ ਹੋਇਆ ਜ਼ੋਰ।
ਸ਼ਾਜੀ ਦੀਆਂ ਤਿੰਨ ਕਬੱਡੀਆਂ ਤੇ 500 ਡਾਲਰ ਆਊਗਾ। ਸ਼ਾਜੀ ਦੀਆਂ ਤਿੰਨ ਕਬੱਡੀਆਂ ਤੇ ਸੁੱਖਾ ਰਾਊਕੇ, ਹੈਰੀ ਧਾਲੀਵਾਲ ਤੇ ਮੈਣੀ ਥਿੰਦ ਉਹਨਾਂ ਵੱਲੋਂ ਤੇ ਜਗਰੂਪ ਜੌਹਲ ਉਹਨਾਂ ਵੱਲੋਂ ਸ਼ਾਜੀ ਦੀਆਂ ਤਿੰਨ ਕਬੱਡੀਆਂ 500 ਡਾਲਰ ਦੀਆਂ ਹੋਣਗੀਆਂ। ਪਰ ਰਾਜੂ ਦੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਆ। ਦੂਸਰੇ ਪਾਸੇ ਕੌਣ ਆ ਕਰਦਾ ਮੁੰਡਾ ਦੇਖਦੇ ਨੇ ਕੋਸ਼ਿਸ਼ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਰਵੀ ਕੈਲਰਮ, ਰਵੀ ਹਰਿਆਣੇ ਵਾਲਾ, ਆ ਹਰਿਆਣੇ ਦਾ ਸ਼ੋਰਾ ਮੈਦਾਨ ਦੇ ਵਿੱਚ ਮੇਲਦਾ ਫਿਰਦਾ ਹੈ। ਸ਼ੀਲੂ ਦੀ ਖੇਡ ਦੇ ਦੁਨੀਆ ਦੇ ਦੀਵਾਨੇ ਬਹੁਤ ਸਾਰੇ ਨੇ। ਜੌਰੇ ਵਾਲੇ ਰਵੀ ਨੇ ਵੀ ਦੁਨੀਆ ਦੇ ਚਾਉਣ ਵਾਲੀ ਗੱਲ ਕੀਤੀ। ਆ ਛੰਨਾ ਵਾਲੇ ਭੂਰੀ ਦਾ ਵੀ ਰਿਕਾਰਡ ਹੈ। ਆ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਵੀ ਕੌਣ ਆ ਸਿੰਘ ਵਾਲਾ ਕੋਸ਼ਿਸ਼ ਕਰਦਾ। 500 ਡਾਲਰ ਦੀ ਪਹਿਲੀ ਕਬੱਡੀ ਮੈਦਾਨ ਦੇ ਅੰਦਰ। 500 ਡਾਲਰ ਨੂੰ ਜੇ 60 ਨਾਲ ਕਾਊਂਟ ਕਰੀਏ ਸੁੱਖਿਆ, ਕਿੰਨੇ ਬਣਦੇ ਨੇ? 6 5 30,000, ਲਗਭਗ 32,000। ਲਓ, ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਸ਼ਾਦੀ ਵਧਦਾ ਹੋਇਆ ਖਿਡਾਰੀ। ਕੌਣ ਲਾਊਗਾ ਜੱਫਾ 500 ਡਾਲਰ ਦਾ? ਸੁੱਖੇ ਵੱਲੋਂ, ਸੁੱਖਾ ਰਾਊਕੇ, ਹੈਰੀ ਧਾਲੀਵਾਲ ਤੇ ਮਨਪ੍ਰੀਤ ਸਿੰਘ ਹੋਰਾਂ ਵੱਲੋਂ, ਜਗਰੂਪ ਜੌਹਲ ਹੋਰਾਂ ਵੱਲੋਂ ਪਾਸੇ ਵੱਲ ਦੇ ਮਾਨ ਸਨਮਾਨ ਹੋਣਗੇ। ਆਹ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਸ਼ਾਦੀ ਦੀ, ਹੋਈ ਪਈ ਫਿਰ ਬੱਲੇ ਬੱਲੇ, ਕਿਹੜਾ ਟੱਕਰਨ ਦੀ ਕੋਸ਼ਿਸ਼ ਕਰੇਗਾ? ਸਮਾਂ ਮਹਾਨ, ਖੇਡ ਕਬੱਡੀ ਸਮੇਂ ਦੀ ਮੁਹਤਾਜ। ਉਹ ਦੁੱਗਾਂ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਆ ਮੁੰਡਾ ਹਵਾ ਹਵਾਈ, ਮੁੰਡਾ ਕਬੱਡੀ ਕਬੱਡੀ।
ਖੁਸ਼ੀ ਬੇਟਾ ਜੀਵਨ ਗਿੱਲ, ਇੱਕ ਅੰਕ ਦਾ ਵਾਧਾ। ਔਰ ਲਾਟ
ਸਾਬੀ ਕੂਲਰ ਵੱਲੋਂ 100 ਡਾਲਰ ਰਾਜੂ ਦੇ ਵਾਸਤੇ, ਸਾਬੀ ਕੂਲਰ ਵੱਲੋਂ ਖੁਸ਼ੀ ਦਾ 500।
ਲਓ, ਅਗਲੀ ਕਬੱਡੀ ਅਮਰਨਾਥ ਦੀ।
ਬਿੰਦਰ ਬਿੰਦਰ ਦੇੜਕਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਆ ਗੁਰੂ ਥੋਪੀਆ।
ਲਓ, ਅਗਲੀ ਕਬੱਡੀ ਨਾਲ ਫਿਰ ਜੁੜੀਏ ਮੈਦਾਨ ਦੇ।
ਆ ਗੁਰੂ ਥੋਪੀਆ, ਅਮਰਨਾਥ ਸੀਹਾਂ ਦੌਦ ਵਾਲਾ। ਆ ਹੁਣ ਦੇਖਾਂਗੇ ਪੁਆਇੰਟ ਇਹ ਆ ਅਮਰਨਾਥ, ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਚੱਲ ਵੀ ਚਿੱਤਵਾਲ, ਪਾ ਅਗਲੀ ਕਬੱਡੀ। ਇਹ ਇਸ ਸਮੇਂ ਚਿੱਟੀ ਵਾਲਾ ਚਿੱਤਵਾਲ ਸਿੰਘ ਅਗਲੀ ਕਬੱਡੀ ਪਾਉਂਦਾ ਹੋਇਆ। ਆ ਦੂਸਰੇ ਪਾਸੇ ਐਬਟਸਫੋਰਡ ਵੱਲੋਂ ਆ ਚਿੱਟੀ ਵਾਲਾ ਇੱਕ ਵਾਰੀ ਫੇਰ। ਓ ਵਾਹ ਸੋਹਣਿਆ, ਚਿੱਟੀ ਵਾਲਾ ਜੱਗਾ, ਲਾਟ ਦਾ ਜੱਫਾ, ਇੱਕ
ਸ਼ੀਰੇ ਮੰਨੇ ਵੱਲੋਂ, ਮੰਨੇ ਸੰਧੂ ਵੱਲੋਂ ਤੇ ਜਗਰੂਪ ਗੈਰੀ ਕੂਲਰ ਵੱਲੋਂ 100 ਡਾਲਰ ਖੁਸ਼ੀ ਦੇ ਵਾਸਤੇ ਮਾਨ ਸਨਮਾਨ ਨੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬਲਾਲ ਆ ਗਿਆ।
ਅਮਰੀਕ ਕੌਰ ਉਹਨਾਂ ਦਾ ਵੀ ਧੰਨਵਾਦ ਆ। ਐਬਟਸਫੋਰਡ ਕਬੱਡੀ ਕਲੱਬ ਦੇ ਥੰਮ੍ਹ, ਥੰਮ੍ਹ ਪ੍ਰਮੋਟਰ ਨੇ ਅਮਰੀਕ ਸਿੰਘ ਜੀ ਕੌਰ ਸਾਹਿਬ, ਐਬਟਸਫੋਰਡ ਕਬੱਡੀ ਕਲੱਬ ਦੇ ਬਲਰਾਜ ਸੁੱਚੇ ਹੋਣਾਂ ਦਾ, ਨਾਲ ਬੱਬੂ ਸੰਗਰੂਰ ਹੋਣਾਂ ਦਾ, ਸੋਨੂ ਹੋਣਾਂ ਦਾ।
ਫਰਿਆਦ ਸ਼ੱਕਰਪੁਰੀ ਦਾ ਹਰ ਇੱਕ ਜੱਫਾ 300 ਡਾਲਰ ਦਾ ਹੋਊਗਾ। ਰਾਂਝਾ ਟਰੱਕਿੰਗ ਦੇ ਲੱਕੀ ਜੀ ਉਹਨਾਂ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ। ਆਹ ਕਬੱਡੀ ਪਾਉਣ ਦੇ ਵਾਸਤੇ ਰਾਜੂ ਗੋਗਲੇ ਪਹਾੜੀ ਵਾਲਾ ਸਮਰਾਲੇ ਦੇ ਏਰੀਏ ਦਾ, ਆ ਲੁਧਿਆਣੇ ਦਾ ਬੰਦਾ ਮੈਦਾਨ ਦੇ ਵਿੱਚ ਵਧਦਾ ਹੋਇਆ। ਪਾਈ ਹੋਈ ਕਬੱਡੀ ਇਸ ਖਿਡਾਰੀ ਦੀ। ਆ ਮੇਰੀ ਖੁੱਲ੍ਹ ਗਈ ਪਤੰਗ ਮੇਰੀ ਅੱਖ ਨੀ, ਗਲੀ ਦੇ ਵਿੱਚ ਕੌਣ ਲੰਘਿਆ। ਅੱਗੇ ਲੰਘਦਾ ਜਹਾਨੇ ਤੋਂ ਲੱਖ ਨੀ, ਕਦੇ ਪੱਟ ਕੇ ਨਾ ਵੇਖੀ ਅੱਖ ਨੀ, ਇਹ ਤਾਂ ਲੰਘਿਆ ਜਹਾਨ ਨਾਲੋਂ ਵੱਖ ਨੀ, ਗਲੀ ਦੇ ਵਿੱਚ ਕੌਣ ਲੰਘਿਆ, ਵੱਖਰੀ ਨਹੀਂ ਦੇਖਿਆ, ਵੱਖਰਾ ਜਿਹਾ ਰਿਕਾਰਡ, ਬਹੁਤ ਵਧੀਆ ਪ੍ਰਦਰਸ਼ਨ। ਅਗਲੀ ਕਬੱਡੀ ਸ਼ੰਕਰ ਦੀ ਮੈਦਾਨ ਦੇ ਅੰਦਰ।
ਸ਼ੰਕਰ ਦੀ ਕਬੱਡੀ, ਐਬਟਸਫੋਰਡ ਕਬੱਡੀ ਕਲੱਬ ਦੇ ਸ਼ੇਰ ਫੈਕਟਰੀ ਵਾਲੇ ਚਾਚੀ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਦੂਸਰੇ ਪਾਸੇ ਐਬਟਸਫੋਰਡ ਕਬੱਡੀ ਕਲੱਬ ਦੇ ਹੁਣ ਵੇਖਾਂਗੇ ਕਿਹੜਾ ਜਾਫੀ ਝਾੜ ਸਾਹਿਬ ਵਾਲਾ ਜਤਿੰਦਰ।
ਬਿੰਦਰ ਦੇੜਕਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੇ ਪਾਸੇ ਖੇਡ ਕਬੱਡੀ ਸ਼ਾਦੀ ਦੀ ਰੇਡ ਮੈਦਾਨ ਦੇ ਅੰਦਰ ਪੈਂਦੀ ਹੋਈ। ਵਧੀਆ ਕਬੱਡੀ ਚੜ੍ਹ ਚੜ੍ਹ ਕੇ, ਆਹ ਦੇਖ ਲਓ ਜ਼ਮਾਨਾ ਹੁਣ ਖੜ ਖੜ ਕੇ, ਦੇਖ ਲਓ ਜ਼ਮਾਨਾ ਹੁਣ ਖੜ ਖੜ ਕੇ। ਇਹ ਕਬੱਡੀ ਕੱਪ ਵਧੀਆ ਲੱਗ ਰਿਹਾ, ਆਪਣੇ ਆਪ ਲਈ ਇੱਕ ਵਾਰੀ ਤਾੜੀ ਮਾਰ ਦਿਓ ਪੰਜਾਬੀ ਵੀਰੋ, ਜ਼ੋਰਦਾਰ, ਜ਼ੋਰਦਾਰ ਤਾੜੀ ਆਪਣੇ ਆਪ ਲਈ ਮਾਰ ਦਿਓ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਕਰਕੇ ਕਲੱਬਾਂ ਨੇ, ਫੈਡਰੇਸ਼ਨਾਂ ਨੇ ਖੇਡ ਕਬੱਡੀ ਹੈ। ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇੱਕ ਬੇਨਤੀ ਕਰਦੇ ਹਾਂ ਵੀ ਤੁਹਾਡੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਪੰਜਾਬ ਟਾਈਗਰਜ਼ ਕਬੱਡੀ ਕਲੱਬ ਦੇ ਸਾਰੇ ਵੀਰ, ਜਗਦੇਵ ਆ ਵੀ ਇਧਰਲੇ ਪਾਸੇ ਨੌਜਵਾਨ, ਸਾਰੇ ਸਾਥੀਆਂ ਨੂੰ ਨਾਲ ਕਰਨਾ ਹੈ।
ਫਨ ਨਹੀਂ ਹੋਇਆ।
ਇੱਕ।